ਸਰਕਾਰ ਤੁਹਾਡੇ ਦੁਆਰ ਤਹਿਤ ਪਿੰਡ ਪਿੰਡ ਤੇ ਸ਼ਹਿਰ ਸ਼ਹਿਰ ਵਿੱਚ ਸੂਬਾ ਸਰਕਾਰ ਦੁਆਰਾ ਕੈਂਪ ਲਗਾਏ ਜਾ ਰਹੇ ਹਨ ਜਿੱਥੇ ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਨਾਂ ਦੇਖਦੇ ਹੀ ਵੱਖ-ਵੱਖ ਸੇਵਾਵਾਂ ਮੁਹੱਈਆ ਕਰਾਉਣ ਦੇ ਦਾਅਵੇ ਕੀਤੇ ਜਾ ਰਹੇ ਹਨ ਪਰ ਸਰਕਾਰ ਦਾ ਇਹ ਉਪਰਾਲਾ ਪੂਰੀ ਤਰ੍ਹਾਂ ਕਾਮਯਾਬ ਹੋ ਰਿਹਾ ਹੈ ਇੱਕ ਅਣਕ ਠੀਕ ਨਹੀਂ ਹੋਵੇਗਾ ਬਿੱਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੰਡੋਰੀ ਮੰਤਾਂ ਵਿੱਚ ਲਗਾਏ ਗਏ ਕੈਂਪ ਉਚਾਰ ਕਾਡਾ ਅਪਡੇਟ ਨਹੀਂ ਹੋਏ ਅਤੇ ਅੱਜ ਧਾਰੀਵਾਲ ਵਿੱਚ ਲਗਾਏ ਗਏ ਕੈਂਪ ਵਿੱਚ ਲੋਕ ਹੀ ਨਹੀਂ ਪੁੱਜੀ ਸੇਵਾਵਾਂ ਦਾ ਲਾਭ ਲੈਣ ਲਈ ਪਹੁੰਚ ਰਹੇ ਲੋਕਾਂ ਲਈ ਲਗਾਈਆਂ ਗਈਆਂ ਕੁਰਸੀਆਂ ਖਾਲੀ ਨਜ਼ਰ ਆਈਆਂ ਅਤੇ ਸੇਵਾਵ ਮੋਬਾਈਲ ਫੋਨ 'ਤੇ ਟਾਈਮ ਪਾਸ ਕਰਦੇ ਨਜ਼ਰ ਆਏ ਜਿਸ ਕਾਰਨ ਆਪਾ ਗੁਨੇਤਾ ੜੀਵਾਲ ਨਗਰ ਕੌਂਸਲ ਦੀ ਕਾਰਜ ਪ੍ਰਣਾਲੀ ਤੇ ਸਵਾਲ ਚੁੱਕੇ ਹਨ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ੜੀਵਾਲ ਦੇ ਪ੍ਰਧਾਨ ਰਮੇਸ਼ ਮੇਸ਼ਾ ਨੇ ਨਗਰ ਕੌਂਸਲ ਧਾਰੀਵਾਲ ਦੀ ਕਾਰਜ ਪ੍ਰਣਾਲੀ ਤੇ ਵੱਡੇ ਸਵਾਲ ਖੜੇ ਕਰਦੇ ਕਿਹਾ ਕਿ ਅੱਜ ਜੋ ਕੈਂਪ ਵਿੱਚ ਲੋਕ ਨਹੀਂ ਆਏ ਇਸ ਦੀ ਜ਼ਿੰਮੇਵਾਰ ਨਗਰ ਕੌਂਸਲ ਧਾਰੀਵਾਲ ਹੈ ਕਿਉਂਕਿ ਇਹਨਾਂ ਨੇ ਵਾਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਸੂਚਿਤ ਵੀ ਨਹੀਂ ਕੀਤਾ ਗੱਲਬਾਤ ਦੌਰਾਨ ਆਪ ਬਲਾਕ ਪ੍ਰਧਾਨ ਰਮੇਸ਼ ਮੇਸ਼ਾ ਨੇ ਕਿਹਾ ਕਿ ਅਧਿਕਾਰੀ ਵੀ ਇੱਥੇ ਪੂਰੇ ਹਾਜ਼ਰ ਨਹੀਂ ਸਨ ਅਤੇ ਲੋਕ ਬਿਲਕੁਲ ਵੀ ਉਹਨਾਂ ਨੇ ਨਗਰ ਕੌਂਸਲ ਦੇ ਆਮ ਆਦਮੀ ਪਾਰਟੀ ਨਾਲ ਹੀ ਸੰਬੰਧਿਤ ਪ੍ਰਧਾਨ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਵਿਧਾਨ ਸਭਾ ਚੋਣਾਂ ਵਿੱਚ ਜਿੰਨਾ ਵਾਰਡਾਂ ਵਿੱਚੋਂ ਆਮ ਆਦਮੀ ਪਾਰਟੀ ਨੂੰ ਲੀਡ ਮਿਲੀ ਸੀ ਜਾਣਬੁੱਝ ਕੇ ਕੁਝ ਟੈਂਪਰੇਰੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਲੀਡਰਾਂ ਵੱਲੋਂ ਉਹਨਾਂ ਵਾਰਡਾਂ ਵਿੱਚ ਕੈਂਪ ਲਗਾਉਣ ਵਿੱਚ ਪੱਖਪਾਤ ਕੀਤਾ ਜਾ ਰਿਹਾ ਹੈ ਜਿਸ ਨੂੰ ਉਹ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਧਿਆਨ ਵਿੱਚ ਵੀ ਲਿਆਉਣਗੇ ਤੁਸੀਂ ਦੇਖ ਰਹੇ ਹੋ ਬਰਦਾਸਪੁਰ ਤੋਂ ਲੱਭੇ ਸ੍ਰੀ ਰஞ்சிਤ ਕੌਰ ਸੁਪਰਵਾਈਜ਼ਰ ਤਾਰੀਵਾਲ ਤੋਂ ਸੀਡੀਪੀਓ ਦਫ਼ਤਰ ਤਾਰੀਵਾਲ ਤੋਂ ਸਾਡਾ ਕੰਮ ਸੀਗਾ ਕਿ ਪੈਂਚਨਾ ਆਪਾਂ ਲਗਾਉਣੀਆਂ ਸੀਗੀਆਂ ਤੇ ਸਾਡੇ ਕੋਲ ਸਵੇਰ ਦੇ ਦੋ ਲਾਪਤਰੀ ਆਏ ਸੀ ਇੱਕ ਆਪਾ ਬੜਾ ਆਪਾ ਪੈਨਸ਼ਨ ਜਿਹੜੀ ਉਹ ਪਰ ਦਿੱਤਾ ਫਾਰਮ ਕੰਪਲੀਟ ਸੀਗਾ ਤੇ ਦੂਸਰੇ ਜਿਹੜੇ ਉਹਨਾਂ ਦੀ ਉਮਰ ਜਿਹੜੀ ਉਹ ਘੱਟ ਸੀਗੀ ਸਰ ਇਹ ਤਾਂ ਕੀ ਕਰਨ ਸਰ ਇਹ ਇੱਥੇ ਜਿਹੜੇ ਆ ਪਹਿਲਾਂ ਵੀ ਕੈਂਪ ਲੱਗੇ ਹੋਏ ਸੀ ਆਪਾਂ ਉਹਨਾਂ ਦੇ ਵਿੱਚ ਵੀ ਇਹ ਕਾਫੀ ਕੇਸ ਜਿਹੜੇ ਆ ਕਵਰ ਕਰ ਲਏ ਹੋਏ ਇਸ ਕਰਕੇ ਹੋ ਸਕਦਾ ਕਿ ਘੱਟ ਲੋਕ ਆਏ ਹੋਣ ਮੈਂ ਬਲਾਕ ਪ੍ਰਧਾਨ ਧਾਰੀਵਾਲ ਤੋਂ ਆਮ ਆਦਮੀ ਪਾਰਟੀ ਜਰਮੇਸ਼ ਚੰਦ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਕੱਲ ਰਾਤੀ ਪਹਿਲੇ ਲਿਸ਼ਟਾਂ ਵੀ ਇਹਨਾਂ ਦੀਆਂ ਆਈਆਂ ਹੋਈਆਂ ਨੇ ਵੀ ਕਿੱਥੇ-ਕਿੱਥੇ ਕੈਂਪ ਜੜਿਆ ਕਿਹੜੇ-ਕਿਹੜੇ ਵਾਰਡਾਂ 'ਚ ਲੱਗਣਗੇ। ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਚਾਹੁੰਦਾ ਹਾਂ ਕਿ ਜਿਹੜੇ ਵਾਰਡ ਆਮ ਆਦਮੀ ਪਾਰਟੀ ਤੋਂ ਅੱਲ ਵਿਧਾਨ ਸਭਾ ਇਲੈਕਸ਼ਨ ਵਿੱਚ ਜਿਹੜੇ ਜਿੱਤੇ ਸੀ ਉਹਨਾਂ ਦਾ ਨਾਮ ਬਿਲਕੁਲ ਵਿੱਚ ਨਹੀਂ ਹੈਗਾ। ਜਿਸ ਵਿੱਚ ਜਿਹੜੇ ਵਾਰਡ ਜਿਨ੍ਹਾਂ ਦਾ ਨਾਮ ਨਹੀਂ ਹੈ ਉਹ ਇਸ ਤਰ੍ਹਾਂ ਵਾਰਡ ਨੰਬਰ 4 6 8 9 11 12 13 ਇੱਥੇ ਕੈਂਪਾਂ ਦੀ ਕੈਂਪਾਂ ਦਾ ਕੋਈ ਵੀ ਲੱਗਣ ਦਾ ਕੋਈ ਟਾਈਮ ਟੇਬਲ ਨਹੀਂ ਨਾ ਦੱਸਿਆ ਇਹਨਾਂ ਨੇ। ਜਦ ਕਿ ਵਾਟਨਪੁਰ ਦੋਚ ਤਿੰਨ ਵਾਰੀ ਕੈਂਪ ਲਗਾਇਆ ਗਿਆ ਔਰ ਇਸ ਵਿੱਚ ਦੇਖਿਆ ਗਿਆ ਕਿ ਉੱਥੇ ਵੀ ਜਿਹੜਾ ਆ ਉਹਦੇ ਲਾਗੇ ਜਿਹੜਾ 5 7 3 ਇਹਨਾਂ ਦੇ ਵਿੱਚ ਤੇ 10 ਦੇ ਵਿੱਚ ਜਿਹੜਾ ਉਹ ਜਿਹੜਾ ਕੈਂਪ ਲੱਗ ਰਿਹਾ ਮੈਂ ਤਾਂ ਮਾਦੀ ਮਰਈਏ ਦੱਸਣਾ ਚਾਹਣਾ ਕਿ ਜੇ ਇਹ ਕੈਂਪ ਲੱਗ ਰਿਹਾ ਤੇ ਕੈਂਪ ਦੇ ਵਿੱਚ ਜਿਹੜਾ ਆ ਨਗਰ ਕੌਂਸਲ ਦੀ ਜ਼ਿੰਮੇਵਾਰੀ ਬੰਦੀ ਕਿ ਕੋਈ ਅਨਾਉਂਸਮੈਂਟ ਵਗੈਰਾ ਕਰਾ ਦਿੰਦੇ ਜਿਸ ਨਾਲ ਆਮ ਪਬਲਿਕ ਨੂੰ ਪਤਾ ਲੱਗਦਾ ਕਿ ਇਹ ਕੈਂਪ ਲੱਗ ਰਿਹਾ ਕਿਹੜੀ ਸਰਕਾਰ ਸਦਹਾਵਾ ਕੀ ਕੀ ਦੀ ਐਂਡੀ ਆ ਸਰਕਾਰ ਦਾ ਪ੍ਰਾਲਾ ਬਹੁਤ ਵਧੀਆ ਆ ਪਰ ਕੁਛ ਆਪਣੇ ਜਿਹੜੇ ਆ ਕੁਛ ਬੰਦੇ ਪ੍ਰਸ਼ਾਸਨਿਕ ਕਰਮਚਾਰੀ ਅਧਿਕਾਰੀ ਜਾਂ ਕੁਛ ਕਹਿ ਸਕਦੇ ਆ ਇਹ ਉਹਨਾਂ ਦੀ ਗਲਤੀ ਦੇ ਨਾਲ ਹੀ ਸਾਰਾ ਸਿਸਟਮ ਜਿਹੜਾ ਹੈ ਇਹ ਖਰਾਬ ਹੋ ਰਿਹਾ ਉਹ ਇਸ ਦਾ ਇਹੋ ਕਾਰਨ ਹੈ ਕਿ ਜਿਹੜੇ ਅਧਿਕਾਰੀ ਮੋਬਾਈਲ ਚਲਾ ਰਹੇ ਕਿਉਂਕਿ ਜਿਹੜੇ ਕੰਮ ਵਾਲੇ ਬੰਦੇ ਜਿਹੜੇ ਆ ਨਾ ਉਹ ਬਹੁਤ ਘਟ ਆ ਰਹੇ ਕਾਰਨ ਉਹਦਾ ਇਹ ਆ ਕਿ ਜੋ ਲੋਕਾਂ ਨੂੰ ਮਤਲਬ ਆਮ ਜਿਹੜੀਆਂ ਚੀਜ਼ਾਂ ਨਾ ਕਈਆਂ ਦੀ ਤਾਂ ਤਕਰੀਬਨ ਬਣੀਆਂ ਹੋਈਆਂ ਨੇ ਕੋਈ ਜਿਹੜਾ ਜਿਹੜਾ ਕੋਈ ਕੰਮ ਹੋਣ ਵਾਲਾ ਉਹ ਪਚੀਦਾ ਕੰਮ ਆ ਉਹ ਕੰਮ ਇਥੇ ਹੋਣ ਵਾਲੇ ਵੀ ਨਹੀਂ ਆ ਉਹ ਦਫਤਰਾ ਚ ਹੀ ਹੋਣੇ ਆ ਉਹ ਇਸ ਕਰਕੇ ਇੱਕ ਤੇ ਕਾਰਨ ਇਹ ਇੱਕ ਜਿਆਦਾ ਜਿਹੜਾ ਆ ਉਹ ਲੋਕਾਂ ਤੱਕ ਜਿਹੜੀ ਆ ਨਾ ਉਹ ਪਹੁੰਚ ਨਹੀਂ ਹੋ ਰਹੀ ਕਿ ਜਿਸ ਕਰਕੇ ਕਈ ਜਿਹੜਾ ਲੋਕਾਂ ਨੂੰ ਪਤਾ ਨਹੀਂ ਲੱਗਾ ਕਈਆਂ ਨੂੰ ਇੱਕ ਜਿਹੜੇ ਆ ਇਹ ਹੈਗੇ ਆ ਕੰਮ ਵਾਲੇ ਦੇਣੇ ਆ ਲੋਕੀ ਆਪਣੇ ਕੰਮ ਕਾਰਾਂ ਚ ਬਿਜੀ ਆ ਇਹ ਤਾਂ ਜਿਹੜਾ ਇੰਚਾਰਜ ਨੂੰ ਇਸ ਕੈਂਪ ਦਾ ਇੰਚਾਰਜ ਬਣਾਇਆ ਉਹਨਾਂ ਦਾ ਜ਼ਿੰਮੇਵਾਰੀ ਬੰਦੀ ਕਿ ਇਹ ਜਿਹੜੀ ਆ ਡੋਰ ਟੂ ਡੋਰ ਜਿੱਦਾਂ ਵੀ ਆ ਕੋਈ ਅਨਾਉਂਸਮੈਂਟ ਵਗੈਰਾ ਕੀਤੀ ਜਾਂਦੀ ਮੰਦਰ ਗੁਰਦੁਆਰੇ ਇਹ ਸਾਰੇ ਬੰਨੇ ਕਰਕੇ ਜਿਹੜਾ ਵੱਸਵਾ ਦੇ ਲੋਕਾਂ ਤੱਕ ਗੱਲ ਪਹੁੰਚਾਈ ਜਾਂਦੀ ਹੈ